ਇਲਾਕੇ ਵਿੱਚ ਬੇਖੌਫ ਲੁਟੇਰਿਆਂ ਦਾ ਕਹਿਰ ਆਮ ਲੋਕਾਂ ਤੇ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਪੁਲਿਸ ਨੂੰ ਲੁਟੇਰਿਆਂ ਬਾਰੇ ਦੱਸਣ ਦੇ ਬਾਵਜੂਦ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ, ਉੱਥੇ ਹੀ ਹੁਣ ਲੁਟੇਰੇ ਇੰਨੇ ਬੇਖੌਫ ਹੋ ਗਏ ਹਨ ਕਿ ਲੋਕਾਂ ਦੇ ਸੱਟਾਂ ਮਾਰ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਥਾਣਾ ਗੁਰੈਂ ਦੀ ਚੌਂਕੀ ਦੁਸਾਂਝ ਕਲਾਂ ਦੇ ਪਿੰਡ ਕੋਟਲੀ ਖੱਖਿਆ ਦਾ, ਜਿੱਥੇ ਡਰ ਸ਼ਾਮ ਦਰਾਣੀ ਜਠਾਣੀ ਨੂੰ ਲੁਟੇਰਿਆਂ ਨੇ ਨਿਸ਼ਾਨਾ ਬਣਾਉਂਦੇ ਹੋਏ ਗੰਭੀਰ ਰੂਪ ਵਿੱਚ ਜ਼ਖਮੀ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀਆਂ ਨੂੰ ਪਹਿਲਾਂ ਸਿਵਲ ਹਸਪਤਾਲ ਫਗਵਾੜਾ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਕੋਟਲੀ ਖੱਖਿਆ ਦੇ ਲੰਬੜਦਾਰ ਬਰਿੰਦਰ ਕੁਮਾਰ ਨੇ ਦੱਸਿਆ, ਉਹਨਾਂ ਦੇ ਪਿੰਡ ਦੀਆਂ ਰਹਿਣ ਵਾਲੀਆਂ ਅਮਰਜੀਤ ਕੌਰ ਅਤੇ ਸੋਨੀਆ ਜੋ ਸਕੂਟਰੀ ਤੇ ਫਗਵਾੜਾ ਤੋਂ ਖਰੀਦਦਾਰੀ ਕਰਕੇ ਵਾਪਸ ਆਪਣੇ ਪਿੰਡ ਨੂੰ ਪਰਤ ਰਹੀਆਂ ਸਨ ਤਾਂ ਉਹਨਾਂ ਦੇ ਮਗਰ ਲੁਟੇਰੇ ਲੱਗ ਗਏ, ਜਿਨ੍ਹਾਂ ਨੇ ਆਪਣੀ ਸਕੂਟਰੀ ਭਜਾਈ। ਜਦੋਂ ਉਹ ਪਿੰਡ ਦੇ ਨੇੜੇ ਸਕੂਟਰੀ ਮੋੜ ਤੋਂ ਮੋੜਨ ਲੱਗੇ ਤਾਂ ਮੋੜ ਹੋਣ ਕਾਰਨ ਉਹ ਝੋਨੇ ਦੇ ਖੇਤ ਵਿੱਚ ਜਾ ਡਿੱਗੇ, ਜਿੱਥੇ ਲੁਟੇਰਿਆਂ ਨੇ ਉਹਨਾਂ ਤੇ ਹਥਿਆਰ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰਕੇ ਉਹਨਾਂ ਪਾਸੋਂ ਕੰਨਾਂ ਵਿੱਚ ਪਾਈਆਂ ਸੋਨੇ ਦੀ ਬਾਲੀ, ਚੈਨ, ਪਰਸ, ਮੋਬਾਈਲ ਲੁੱਟ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਰੌਲਾ ਪੈਣ ਤੇ ਜਦੋਂ ਪਿੰਡ ਵਾਸੀਆਂ ਨੇ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਤਾਂ ਪਿੰਡ ਦੀਆਂ ਹੀ ਮਹਿਲਾਵਾਂ ਹਨ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਜਲੰਧਰ ਰੈਫਰ ਕਰ ਦਿੱਤਾ। ਲੰਬੜਦਾਰ ਬਰਿੰਦਰ ਕੁਮਾਰ ਨੇ ਕਿਹਾ ਕਿ ਇਲਾਕੇ ਵਿੱਚ ਲੁੱਟ ਚੋਰੀ ਦੀ ਵਾਰਦਾਤਾਂ ਸ਼ਰੇਆਮ ਵਾਪਰ ਰਹੀਆਂ ਹਨ। ਦੋ ਦਿਨ ਪਹਿਲਾਂ ਪਿੰਡ ਵਾਸੀਆਂ ਨੇ ਇੱਕ ਸ਼ੱਕੀ ਨੌਜਵਾਨ ਨੂੰ ਫੜ ਕੇ ਦੁਸਾਂਝ ਕਲਾਂ ਪੁਲਿਸ ਹਵਾਲੇ ਕੀਤਾ ਸੀ, ਜਿਸ ਦੇ ਦੋ ਸਾਥੀ ਮੌਕੇ ਤੋਂ ਫਰਾਰ ਹੋ ਗਏ ਸਨ। ਉਕਤ ਨੌਜਵਾਨ ਕੋਲ ਤੇਜ਼ਧਾਰ ਹਥਿਆਰ ਸੀ, ਜੋ ਉਸਨੇ ਛੱਪੜ ਵਿੱਚ ਸੁੱਟ ਦਿੱਤਾ ਸੀ, ਪਰ ਦੁਸਾਂਝ ਕਲਾਂ ਪੁਲਿਸ ਨੇ ਬਿਨਾਂ ਪੰਚਾਇਤ ਦੀ ਸਹਿਮਤੀ ਲਏ ਅਤੇ ਬਿਨਾਂ ਦੱਸੇ ਨੌਜਵਾਨ ਨੂੰ ਛੱਡ ਦਿੱਤਾ, ਜਿਸ ਤੋਂ ਬਾਅਦ ਹੁਣ ਇਹ ਲੁੱਟ ਦੀ ਵਾਰਦਾਤ ਹੋਈ ਹੈ। ਇੱਥੇ ਵਰਣਨਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਗੁਰਾਇਆ ਪੁਲਿਸ ਵੱਲੋਂ ਲੁਟੇਰਿਆਂ ਖਿਲਾਫ ਬਿਨਾਂ ਕਾਰਵਾਈ ਕੀਤੇ ਪੀੜਤ ਪਰਿਵਾਰ ਤੋਂ ਧੱਕੇ ਨਾਲ ਰਾਜ਼ੀਨਾਮਾ ਲਿਖਵਾ ਲਿਆ ਗਿਆ ਸੀ। ਜੇਕਰ ਮਾੜੇ ਅਨਸਰਾਂ ਨੂੰ ਪੁਲਿਸ ਹੀ ਸ਼ੈਲਟਰ ਦੇਵੇਗੀ ਤਾਂ ਕਿਸ ਤਰੀਕੇ ਨਾਲ ਕ੍ਰਾਈਮ ਇਲਾਕੇ ਵਿੱਚ ਖਤਮ ਹੋਵੇਗਾ।
ਹਾਂਜੀ ਸਰ, ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ, ਲੰਬੜਦਾਰ ਕੋਟਲੀ ਖੱਖਿਆਂ ਤੋਂ।
ਸਰ, ਕੀ ਨਾਮ ਤੁਹਾਡਾ ਜੀ? ਵਰਿੰਦਰ ਕੁਮਾਰ ਜੀ। ਅੱਛਾ, ਕੀ ਮਾਮਲਾ ਜਿਹੜਾ ਤੁਸੀਂ ਦੋ ਲੇਡੀਜ਼ ਨੂੰ ਲੈ ਕੇ ਆਏ ਆ?
ਇਹ ਸਰ ਫਗਵਾੜੇ ਤੋਂ ਆ ਰਹੀਆਂ ਸੀ ਆਪਣੀ ਸ਼ੋਪਿੰਗ ਕਰਕੇ, ਇਹਨਾਂ ਦੇ ਮਗਰ ਬੰਦੇ ਪੈ ਗਏ ਰਸਤੇ 'ਚ।
ਹੂੰ ਹੂੰ ਅੱਛਾ।
ਬੰਦੇ ਐਡੀ ਨਿਡਰਤਾ ਦੇ ਨਾਲ ਆਏ, ਉਹ ਸਾਡੇ ਪਿੰਡ ਦੇ ਵਿੱਚ ਆ ਵੜੇ। ਇਹਨਾਂ ਦੇ ਦਾਤ ਮਾਰਿਆ, ਇੱਕ ਦੇ ਪੁੱਠਾ ਦਾਤ ਮਾਰਿਆ, ਜੇ ਸਿੱਧਾ ਦਾਤ ਮਾਰਦਾ ਤਾਂ ਹੋ ਸਕਦਾ ਜ਼ਖਮੀ ਵੀ ਹੋ ਜਾਂਦੀ ਜ਼ਿਆਦਾ ਇਹ।
ਹੂੰ ਹੂੰ
ਉਹ ਪੁੱਠਾ ਦਾਤ ਮਾਰ ਕੇ ਦੇ ਡਿੱਗ ਪਈਆਂ। ਇਹਨਾਂ ਦੇ ਕੋਲ ਪਰਸ ਤੇ ਮੋਬਾਈਲ ਸੀ, ਉਹ ਲੈ ਗਏ ਖੋਹ ਕੇ। ਇੱਕ ਦੀ ਚੈਨੀ ਵੀ ਜਾਂ ਬਾਲੀਆਂ ਨੂੰ ਵੀ ਪਏ ਆ।
ਹੂੰ ਅੱਛਾ ਜੀ।
ਕੁਦਰਤੀ ਪਿੰਡ ਦੇ ਵਿੱਚ ਜਾਣੀ ਕਿ ਸਾਡੇ ਪਿੰਡ ਦਾ ਸਾਰਾ ਪੰਚਾਇਤ ਮੋਹਤਬਾਰ ਬੰਦੇ ਇਕੱਠੇ ਕੁੱਠੇ ਹੋ ਗਏ ਅਤੇ ਇੱਕ ਬੰਦਾ ਸਾਹਮਣੇ ਜਿੱਦਾਂ ਮੋਟਰ ਤੋਂ ਆਉਂਦਾ ਸੀ, ਉਹਨੇ ਜਦ ਦੇਖਿਆ ਵੀ ਇਹਨਾਂ ਨੂੰ ਪਏ, ਉਹ ਨੱਠ ਕੇ ਆਇਆ ਤਾਂ ਉਹ ਫਿਰ ਛੱਡ ਕੇ ਆਪਣੇ ਮੋਟਰਸਾਈਕਲ 'ਤੇ ਨੱਠ ਗਏ।
ਅੱਛਾ, ਮੋਟਰਸਾਈਕਲ ਛੱਡ ਕੇ ਨੱਠ ਗਏ।
ਮੋਟਰਸਾਈਕਲ ਨਾਲੇ ਲੈ ਕੇ ਨੱਠ ਗਿਆ ਜੀ ਉਹ।
ਅੱਛਾ ਜੀ।
ਫਿਰ ਅਸੀਂ ਬਾਅਦ 'ਚ ਇਹਨਾਂ ਨੂੰ ਚੱਕਿਆ ਚੁੱਕਿਆ ਖੇਤ ਦੇ ਵਿੱਚੋਂ, ਦਸਾਂਝਾ ਪੁਲਿਸ ਨੂੰ ਇਨਫੋਰਮ ਕੀਤਾ। ਇਨਫੋਰਮ ਕਰਕੇ ਤਾਂ ਫਿਰ ਇੱਥੇ ਸਿਵਲ ਹਸਪਤਾਲ ਲਿਆਂਦਾ ਜੀ ਇਹਨਾਂ ਨੂੰ।
ਇਹ ਕਿੰਨੇ ਇਹ ਕਿੰਨੇ ਜਣੇ ਸੀ ਜੀ?
ਇਹ ਦੋ ਜਾਣੀਆਂ ਸੀ, ਇੱਕ ਬੱਚੀ ਸੀਗੀ ਨਾਲ ਤੇ ਦੋ ਜਾਣੀਆਂ ਦਰਾਣੀ ਜਠਾਣੀ ਸੀ ਇਹ।
ਅੱਛਾ ਜੀ।
ਤੁਸੀਂ ਇਸ ਤੋਂ ਪਹਿਲਾਂ ਵੀ ਕੋਈ ਚੋਰ ਫੜ ਕੇ ਦਿੱਤਾ ਸੀ ਪੁਲਿਸ ਨੂੰ?
ਇਹ ਪਰਸੋਂ ਰਾਤ ਦਿੱਤਾ ਸੀਗਾ ਜੀ।
ਤੇ ਉਹਦੇ ਕੋਲ ਤੁਹਾਨੂੰ ਤੁਸੀਂ ਮੌਕੇ ਤੇ ਕੀ ਫੜਿਆ ਸੀ?
ਉਹਦੇ ਕੋਲ ਇੱਕ ਜਿਹੜਾ ਨੈ- ਚਾਕੂ ਸੀ ਐਡਾ ਕੁ ਬੜਾ ਜੀ, ਉਹ ਉਹਨੇ ਛੱਪੜ 'ਚ ਸੁੱਟ ਦਿੱਤਾ। ਉਹਦਾ ਜਿਹੜਾ ਉੱਪਰਲਾ ਕਵਰ ਹੁੰਦਾ, ਕਵਰ ਬਰਾਮਦ ਸਾਨੂੰ ਹੋਇਆ। ਉਹਦਾ ਮੋਟਰਸਾਈਕਲ, ਕਵਰ ਸਭ ਕੁਛ ਅਸੀਂ ਉਹਨਾਂ ਨੂੰ ਦੇ ਦਿੱਤਾ ਪੁਲਿਸ ਸਾਂਝਾ ਚੌਂਕੀ ਨੂੰ।
ਤੇ ਪੁਲਿਸ ਨੇ ਪੁਲਿਸ ਨੂੰ ਦਿੱ- ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਜਦੋਂ ਕੋਈ ਜਾਂਚ ਕੀਤੀ, ਤੁਹਾਨੂੰ ਬੁਲਾਇਆ?
ਉਹਨੇ ਨਹੀਂ ਸਾਨੂੰ ਕੋਈ ਭਰੋਸੇ 'ਚ ਨਹੀਂ ਲਿਆ ਜੀ, ਨਾ ਸਾਨੂੰ ਕੁਛ ਦੱਸਿਆ ਉਹਨੇ।
ਇਹ ਵੱਡੇ ਭਾਈ ਜੀ, ਤੁਸੀਂ ਇੱਕ ਇਹ ਦੱਸਿਓ ਵੀ ਜਿਹੜੇ ਕੱਪੜੇ ਕੁਪੜੇ ਬਹੁਤ ਗਿੱਲੇ ਹੋਏ ਆ, ਇਹਨਾਂ ਦੇ ਕੀ ਕਾਰਨ ਇਹ ਇਹ ਕਿਉਂ ਗਿੱਲੇ ਹੋਏ ਨੇ?
ਜੀ। ਇਹ ਸਰ ਜਿਹਦਾ ਐਕਟਿਵਾ ਤੇ ਘਬਰਾਈਆਂ ਹੋਈਆਂ ਸੀ, ਜਦੋਂ ਬੰਦੇ ਲੱਗੇ ਮਗਰ, ਝੋਨੇ ਦਾ ਖੇਤ ਸੀ, ਉਹਦੇ ਵਿੱਚ ਡਿੱਗ ਪਈਆਂ।
ਉਹ ਉਹ ਤੇ
ਝੋਨੇ 'ਚ ਜਾਂ ਡਿੱਗੀਆਂ, ਉੱਥੋਂ ਹੀ ਨਹੀਂ ਜਾ ਕੇ ਉਹਨਾਂ ਦਾ ਪਰਸ ਖੋਹਿਆ ਤੇ ਚੈਨੀ ਚੁੰਨੀ ਹੱਥ ਪਾਈ, ਚੈਨੀ ਵਾਲੀਆਂ।
ਅੱਛਾ ਜੀ।
ਕੀ ਕੀ ਲਗਾਏ ਆ ਉਹ ਸਾਨੂੰ ਹਜੇ ਕਨਫਰਮ ਨਹੀਂ।
ਕੀ ਨਾਮ ਇਹਨਾਂ ਦੋਨਾਂ ਦਾ ਪਤਾ ਜੀ?
ਨਾਮ ਸਾਡੇ ਪਿੰਡ ਦੀਆਂ ਨੂੰਹਾਂ ਜੀ, ਪਤਾ ਕਰਕੇ ਤੁਹਾਨੂੰ ਦੱਸ ਦਿੰਦਾ।
ਹੂੰ ਹੂੰ ਕੀ ਮੰਗ ਕਰਦੇ ਪੁਲਿਸ ਤੋਂ?
ਮੰਗ ਤਾਂ ਸਰ ਪ੍ਰਸ਼ਾਸਨ ਮੂਹਰੇ ਇਹ ਕਰਦੇ ਆ, ਸਾਡੇ ਦਿਨੇ ਹੀ ਲੁੱਟਾਂ ਖੋਹਾਂ ਹੋ ਗਈਆਂ। ਸਾਡੇ ਇੱਕ ਜਗ੍ਹਾ ਧਾਰਮਿਕ ਸਥਾਨ ਆ, ਉੱਥੇ ਦੋ ਤਿੰਨ ਵਾਰੀ ਜਿੰਦੇ ਫੁੱਟ ਗਏ ਆ। ਅਸੀਂ ਤਾਂ ਆਪ ਉਹਨਾਂ ਦਾ ਸਹਿਯੋਗ ਕਰਦੇ ਆ, ਫੜ ਕੇ ਛੱਡ ਦਿੰਦੇ ਆ। ਕਿੱਥੇ ਜਾਈਏ ਦੱਸੋ ਅਸੀਂ? ਦਿਨ ਦਿਹਾੜੇ ਇਹ ਵਾਰਦਾਤਾਂ ਹੋਣ ਲੱਗੀਆਂ ਆ, ਰਾਤ ਨੂੰ ਤਾਂ ਅਸੀਂ ਇੱਦਾਂ ਪਾਣੀ ਨਹੀਂ ਝੋਨੇ ਨੂੰ ਦੇਖ ਸਕਦੇ, ਇੰਨੇ ਹਾਲਾਤ ਖਰਾਬ ਆ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ? ਦੋ ਔਰਤਾਂ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ ਲਈ ਲਿਆਂਦੀਆਂ ਗਈਆਂ ਜੀ।
ਸਾਡੇ ਕੋਲ ਦੋ ਔਰਤਾਂ ਆਈਆਂ, ਅਮਰਜੀਤ ਤੇ ਸੋਨੀਆ, ਤੇ ਉਹਨਾਂ ਦੇ ਦੱਸਣ ਦੇ ਮੁ- ਮੁਤਾਬਕ ਉਹਨਾਂ ਦੇ ਨਾਲ ਵਾਰਦਾਤ ਹੋਈ ਆ ਦੁਸਾਂਝਾ ਦੇ ਕੋਲ, ਤੇ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਸਿਵਲ ਹਸਪੀਟਲ ਗਾਂਹ ਫਰਦਰ ਮੈਨੇਜਮੈਂਟ ਲਈ ਰੈਫਰ ਕੀਤਾ ਗਿਆ।
ਸਰ, ਕੋਈ ਪੁਲਿਸ ਇਨਫੋਰਮੇਸ਼ਨ ਵਗੈਰਾ ਜੀ?
ਉਹ ਉਹਨਾਂ ਨੇ ਹੀ ਭੇਜਣੀ ਜਲੰਧਰ ਵਾਲਿਆਂ ਨੇ।